ਇੱਕ ਪਾਸੇ ਪੰਜਾਬ ਦੀ ਨੌਜਵਾਨੀ ਲਗਾਤਾਰ ਘਰ ਦੇ ਹਾਲਾਤਾਂ ਨੂੰ ਠੀਕ ਕਰਨ ਵਾਸਤੇ ਬਾਹਰ ਵੱਲ ਭੱਜ ਰਹੀ ਹੈ, ਪਰ ਦੂਜੇ ਪਾਸੇ ਕਈ ਨੌਜਵਾਨ ਅਜਿਹੇ ਵੀ ਨੇ ਜਿਨ੍ਹਾਂ ਨੇ ਥੋੜੇ ਪੈਸਿਆਂ ਨਾਲ ਆਪਦਾ ਛੋਟੇ ਜਿਹੇ ਕੰਮ ਸ਼ੁਰੂ ਕੀਤੇ ਨੇ। ਇਸ ਵਕਤ ਅਸੀਂ ਬਠਿੰਡੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਸਰਦਾਰ ਜੀ ਕੁਲਚੇ ਵਾਲਾ ਕੁਲਚਿਆਂ ਦਾ ਕੰਮ ਕੀਤਾ ਗਿਆ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਵੇਂ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਕੰਮ ਆਇਆ ਤੇ ਕਿਹੋ ਜਿਹਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਬਾਈ ਆਪਣਾ?
ਮੇਰਾ ਨਾਮ ਤਰਸੇਮ ਸਿੰਘ ਹੈ ਬਾਈ ਜੀ।
ਤੁਸੀਂ ਸਰਦਾਰ ਕੁਲਚਿਆਂ ਦਾ ਕੰਮ ਕੀਤਾ ਸਰਦਾਰ ਨਾਮ ਤੇ, ਤੇ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਕੰਮ ਆਇਆ? ਲੋਕ ਤਾਂ ਬਾਹਰ ਨੂੰ ਭੱਜ ਰਹੇ ਆ ਪੈਸਾ ਲਾ ਕੇ।
ਨਹੀਂ ਬਾਈ ਜੀ, ਆਪਣੇ ਕੋਲ ਪੈਸੇ ਤਾਂ ਹੈ ਨਹੀਂ ਸੀ, ਆਪਾਂ ਤਾਂ ਇਹੀ ਕੰਮ ਕਰ ਸਕਦੇ ਸੀ, ਕੰਮ ਦੀ ਲੋੜ ਸੀ, ਆਪਾਂ ਕਰ ਲਿਆ ਜੀ ਕੰਮ।
ਤੇ ਹੁਣ ਤੁਸੀਂ ਕੰਮ ਕੀਤਾ ਹੈ, ਕਿੰਨਾ ਟਾਈਮ ਹੋਇਆ ਇੱਥੇ ਕੰਮ ਕੀਤੇ ਨੂੰ?
ਮੈਨੂੰ 2 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਤੇ ਜ਼ਿਆਦਾਤਰ ਆਪਾਂ ਦੇਖਦੇ ਆ ਜਿਹੜਾ ਫਾਸਟ ਫੂਡ ਦਾ ਕੰਮ ਆ, ਉਹ ਪ੍ਰਵਾਸੀ ਲੋਕ ਹੀ ਕਰਦੇ ਆ, ਤੇ ਲੋਕਾਂ ਦਾ ਤੁਹਾਨੂੰ ਕਿਹੋ ਜਿਹਾ ਰਿਸਪੌਂਸ ਮਿਲਿਆ, ਪੰਜਾਬੀ ਲੋਕਾਂ ਦਾ ਜਾਂ ਕੋਈ ਹੋਰ ਜਿਹੜੇ ਤੁਹਾਡੇ ਕੋਲੇ ਆਉਂਦੇ ਆ?
ਮੈਨੂੰ ਸਾਰਿਆਂ ਦੇ ਹੀ ਵਧੀਆ ਰਿਸਪੌਂਸ ਮਿਲਦਾ, ਪੰਜਾਬੀ ਵੀਰਾਂ ਦਾ ਵੀ, ਤੇ ਮੇਰੇ ਕੋਲੇ ਇਹ ਬਿਹਾਰੀ ਵੀ ਆਉਂਦੇ ਆ, ਬਹੁਤ ਵਧੀਆ ਰਿਸਪੌਂਸ ਮਿਲਦਾ। ਕੰਮ ਕਰੋਗੇ ਤਾਂ ਕਰਕੇ ਦੇਖੋਗੇ, ਫੇਰ ਹੀ ਪਤਾ ਲੱਗਦਾ ਭਰਾ।
ਜਿਹੜੇ ਨੌਜਵਾਨ ਲਗਾਤਾਰ ਬਾਹਰ ਨੂੰ ਭੱਜ ਰਹੇ ਆ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰੋ। ਉਹ ਕਿਹੜਾ ਕੰਮ ਹੈ ਵੀ ਇੱਥੇ ਹੋ ਨਹੀਂ ਸਕਦਾ? ਤੁਸੀਂ ਵੱਡੇ ਤੋਂ ਵੱਡਾ ਬਿਜ਼ਨਸ ਕਰਦੇ ਹੋ, 25-25, 30-30, 40-40 ਲੱਖ ਰੁਪਇਆ ਲਾ ਕੇ ਬਾਹਰਲੇ ਮੁਲਕ 'ਚ ਜਾਂਦੇ ਹੋ, ਨਾਲੇ ਬਾਹਰਲੀਆਂ ਸਰਕਾਰਾਂ ਨੂੰ ਆਪਣਾ ਇੱਥੋਂ ਪੈਸਾ ਜਾ ਕੇ ਲੁਟਾਉਂਦੇ ਹੋ ਜਾ ਕੇ। ਆਪਣੇ ਇੱਥੇ ਕੰਮ ਕਰੋ, ਆਪਣੀਆਂ ਸਰਕਾਰਾਂ ਕੋਲੇ ਪੈਸਾ ਰਹਿਣੇ, ਆਪਣੇ ਬੇਰੁਜ਼ਗਾਰੀ ਨਹੀਂ ਆਊਗੀ। ਤੁਸੀਂ ਇੱਥੇ ਕਰੋ, ਛੋਟਾ ਕਰੋ, ਉਹਨੂੰ ਵੱਡਾ ਕਰੋ, ਹੌਲੀ ਹੌਲੀ ਵੱਧਦਾ ਰਹਿੰਦਾ ਕੰਮ। 25 ਲੱਖ ਰੁਪਇਆ ਲਾ ਕੇ ਤਾਂ ਇੱਥੇ ਸਰਦਾਰ ਬਣ ਕੇ ਰਹੋਗੇ, ਉੱਥੇ ਜਾ ਕੇ ਤੁਸੀਂ ਕੀ ਬਣਨਾ ਹੈ? ਨੌਕਰ ਬਣਨਾ ਹੈ। ਇੱਥੇ ਰਹਿ ਕੇ ਆਪਦੇ ਪੰਜਾਬ 'ਚ ਕੰਮ ਕਰੋ ਤੇ ਬਹੁਤ ਵਧੀਆ। ਮੈਂ ਤਾਂ ਕਹਿੰਦਾ ਉਹਨਾਂ ਨੂੰ ਇਹੀ ਸੁਨੇਹਾ ਪ੍ਰਮਾਤਮਾ ਦੀ, ਇੱਥੇ ਉਹਨਾਂ ਦੇ ਵਧੀਆ ਕੰਮ ਹੋ ਸਕਦਾ ਇੱਥੇ ਆਪਣਾ ਪੰਜਾਬ 'ਚ ਰਹਿ ਕੇ।
ਤਾਂ ਤੁਸੀਂ ਇਹ ਤੋਂ ਪਹਿਲਾਂ ਕੀ ਕੰਮ ਕਰਦੇ ਸੀਗੇ?
ਬਾਈ ਜੀ, ਮੈਂ ਤਾਂ ਕੰਮ ਹੀ ਕੀਤਾ, ਮੈਂ ਤਾਂ ਕੀਤਾ ਹੀ ਕੰਮ ਹੈ, ਹੋਰ ਕੁਝ ਵੀ ਨਹੀਂ ਕੀਤਾ। ਮੈਂ 15 ਸਾਲ ਬਠਿੰਡਾ ਕੈਮੀਕਲ 'ਚ ਠੇਕੇਦਾਰੀ ਕੀਤੀ, ਸਪੈਸ਼ਲਾਂ ਭਰੀਆਂ, ਪੱਲੇਦਾਰੀ ਕੀਤੀ ਯਾਰ, ਮੈਂ ਸ਼ੈਲਰਾਂ 'ਚ ਹੀ ਕੰਮ ਕੀਤਾ। ਬਸ ਹੁਣ ਥੱਕ ਗਏ ਸੀ, ਹੁਣ ਛੋਟੀ ਦੁਕਾਨਦਾਰੀ, ਛੋਟਾ ਮਾਲਕ ਬਣਨ ਦੀ ਤਮੰਨਾ ਸੀ, ਅੱਜ ਇੱਥੇ ਮਾਲਕ ਬਣੇ ਬੈਠੇ ਆ, ਬਸ ਪ੍ਰਮਾਤਮਾ ਦੀ ਕਿਰਪਾ।
ਆਪਾਂ ਜਿਹੜੇ ਵਿਦੇਸ਼ ਜਾ ਰਹੇ ਆ ਉਹਨਾਂ ਦੀ ਵੀ ਗੱਲ ਕੀਤੀ ਆ, ਪਰ ਇੱਕ ਪਾਸੇ ਜਿਹੜੇ ਬੇਰੁਜ਼ਗਾਰ ਜਿਹੜੇ ਨੌਜਵਾਨ ਪੰਜਾਬ ਦੇ ਵਿੱਚ ਫਿਰਦੇ ਆ, ਉਹ ਵੀ ਇਹੀ ਗੱਲ ਕਹਿੰਦੇ ਆ ਵੀ ਕੰਮ ਹੈ ਨਹੀਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਹੈ?
ਉਹ ਵੀਰੇ, ਕੰਮ ਕਿਉਂ ਨਹੀਂ? ਕੰਮ ਕਰੋ, ਕਰਕੇ ਦੇਖੋ, ਫੇਰ ਹੀ ਪਤਾ ਲੱਗੂ ਵੀ ਕੰਮ ਹੈਗਾ ਕਿ ਨਹੀਂ। ਕੰਮ ਤਾਂ ਸੜਕਾਂ ਤੇ ਭੱਜਿਆ ਫਿਰਦਾ। ਕੰਮ ਕਰਨਾ ਜਦੋਂ ਤੁਹਾਡੀ ਨੀਤ ਹੀ ਹੈ ਨਹੀਂ ਤਾਂ ਕੰਮ ਹੈ ਨਹੀਂ। ਮੰਨ ਲਓ ਮੈਂ ਕੰਮ ਕੀਤਾ, ਜੇ ਮੇਰੀ ਨੀਤ ਹੈ ਨਹੀਂ ਸੀ ਤਾਂ ਕੰਮ ਹੈ ਨਹੀਂ ਸੀ। ਜਦੋਂ ਮੈਨੂੰ ਪਤਾ ਵੀ ਮੈਨੂੰ ਘਰੇ ਚਾਹੀਦੇ ਆ ਰੁਪਈਏ ਤਾਂ ਕੰਮ ਮਿਲੂ ਮਿਲੂ। ਕੰਮ ਆ ਸੜਕ ਤੇ ਜਿੱਥੇ ਮਰਜ਼ੀ ਰੇਹੜੀ ਲਾ ਕੇ ਖੜ ਜਾ, ਰੇਹੜੀ ਨਾ ਲਾ, ਜੋ ਮਰਜ਼ੀ ਕੰਮ ਕਰ ਲਾ, ਕੰਮ ਹੈਗਾ। ਜਿਹਨੇ ਕਰਨਾ ਨਹੀਂ ਉਹਦੇ ਭਾਅ ਦਾ ਕੋਈ ਕੰਮ ਨਹੀਂ। ਬਾਕੀ ਤੁਹਾਨੂੰ ਪਤਾ ਹੀ ਆ।
ਸੋ ਇਹ ਸਨ ਸਾਡੇ ਨਾਲ ਤਰਸੇਮ ਸਿੰਘ ਜੀ ਮੌਜੂਦ, ਜਿਨ੍ਹਾਂ ਨੇ ਕਿ ਦੱਸਿਆ ਪੰਜਾਬ ਦੇ ਵਿੱਚ ਬਹੁਤ ਕੰਮ ਹੈ, ਕੰਮ ਕਰਨ ਦੀ ਨੀਤ ਹੋਣੀ ਚਾਹੀਦੀ ਹੈ।